ਔਰ ਅੱਧਾ ਘੰਟਾ ਹੋ ਗਿਆ ਜੀ ਟ੍ਰੈਫਿਕ ਖੜੇ ਨੂੰ, ਉਹ ਪਿੱਛੇ ਢੋਲੇ ਵਾਲਾ ਜਾਮ ਲੱਗਿਆ ਪਿਆ ਵਾ, ਕੋਈ ਕਿਸੇ ਦਾ ਹੈ ਹੀ ਨਹੀਂ।
ਪਰੇਸ਼ਾਨੀ ਪਰੇਸ਼ਾਨੀ ਹੈ, ਲੋਕ ਸਕੂਟਰ ਬੰਦ ਕਰਕੇ ਗੱਡੀਆਂ 'ਚ ਘੁੰਮਦੇ ਅੱਜ ਕੱਲ੍ਹ, ਗੱਡੀਆਂ ਦੀ ਲਾਈਨਾਂ ਲੱਗੀਆਂ ਹੋਈਆਂ ਨੇ।
ਮੈਂ ਤਾਂ ਕੋਚੇ ਮਾਰਕੀਟ ਤੋਂ ਆਇਆ ਵਾਂ, ਆਂਦੇ ਆਂਦੇ ਅੱਧਾ ਘੰਟਾ ਲੱਗ ਗਿਆ ਘੱਟੋ ਘੱਟ ਇੱਥੇ। ਇੱਥੇ ਬਹੁਤ ਜ਼ਿਆਦਾ ਇਸ ਰੋਡ ਤੋਂ ਜਾਮ, ਇੱਥੇ ਜਾਮ, ਹੁਣ ਅੱਗੇ ਫਿਰ ਜਾਮ, ਬਹੁਤ ਜ਼ਿਆਦਾ ਜਾਮ ਹੈ। ਪੁੱਲ ਬਣਨ ਦਾ ਕੋਈ ਫਾਇਦਾ ਹੈ ਹੀ ਨਹੀਂ ਅਜੇ ਤੱਕ ਤਾਂ।
ਸਰ, ਅਸੀਂ ਜਾਣਾ ਭਾਰਤ ਨਗਰ ਚੌਂਕ ਤੋਂ ਅੱਗੇ।
ਤੁਹਾਨੂੰ ਪਤਾ ਕਿ ਰਸਤਾ ਜਿਹੜਾ ਦੋ ਦਿਨਾਂ ਲਈ ਬੰਦ ਹੈਗਾ, ਡੀਸੀ ਦਫ਼ਤਰ ਜਾਣ ਵਾਲਾ ਰਸਤਾ ਦੋ ਦਿਨਾਂ ਲਈ ਬੰਦ ਕੀਤਾ?
ਬੰਦ ਕੀਤਾ ਹੋਇਆ ਜੀ? ਨਹੀਂ ਸਰ, ਸਾਨੂੰ ਨਹੀਂ ਪਤਾ।
ਇਸ ਬਾਰੇ ਇਨਫੋਰਮੇਸ਼ਨ?
ਕੋਈ ਇਨਫੋਰਮੇਸ਼ਨ ਨਹੀਂ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਅਸੀਂ ਖੜੇ Ludhiana ਸ਼ਹਿਰ ਦੇ ਭਾਰਤ ਨਗਰ ਚੌਂਕ ਤੋਂ ਤੁਹਾਨੂੰ ਇੱਕ ਵੱਡੀ ਖਬਰ ਜਿਹੜੀ ਹੈ ਦੇਣ ਜਾ ਰਹੇ ਹੈਗੇ ਆ ਕਿ ਭਾਰਤ ਨਗਰ ਚੌਂਕ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਐਲੀਵੇਟਡ ਫਲਾਈਓਵਰ ਤਿਆਰ ਹੋ ਰਿਹਾ, ਥੋੜਾ ਜਿਹਾ ਹਿੱਸਾ ਜਿਹੜਾ ਕਿ ਭਾਰਤ ਨਗਰ ਚੌਂਕ ਨੂੰ ਐਲੀਵੇਟਡ ਫਲਾਈਓਵਰ ਦਾ ਰਸਤਾ ਮੁੜਦਾ ਸੀਗਾ, ਉਹਦੇ ਕੰਮ ਦੇ ਕਰਕੇ ਜਿਹੜਾ ਵਾ ਅੱਜ ਭਾਰਤ ਨਗਰ ਚੌਂਕ ਦਾ ਇੱਕ ਹਿੱਸਾ ਬੰਦ ਕਰ ਦਿੱਤਾ ਗਿਆ। ਤੁਸੀਂ ਸੋਚ ਰਹੇ ਹੋ ਬਈ ਕਿਹੜਾ ਹਿੱਸਾ ਜਿਹੜਾ ਬੰਦ ਕਰ ਦਿੱਤਾ ਗਿਆ, ਤੇ ਆਓ ਤੁਹਾਨੂੰ ਦਿਖਾਉਣ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਸਾਈਡ ਤੇ। ਜਦੋਂ ਅਗਰ ਤੁਸੀਂ ਸਮਰਾਲਾ ਚੌਂਕ ਤੋਂ ਬੱਸ ਸਟੈਂਡ ਔਰ ਬੱਸ ਸਟੈਂਡ ਤੋਂ ਅਗਰ ਭਾਰਤ ਨਗਰ ਚੌਂਕ ਤੇ ਆਉਂਦੇ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹੈਵੀ ਕਰਾਊਡ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਕਿ ਅਗਰ ਤੁਸੀਂ ਅੱਜ ਸਮਰਾਲਾ ਚੌਂਕ ਤੋਂ ਸਿੱਧਾ ਬੱਸ ਸਟੈਂਡ ਔਰ ਬੱਸ ਸਟੈਂਡ ਤੋਂ ਅਗਰ ਭਾਰਤ ਨਗਰ ਚੌਂਕ ਤੋਂ ਆ ਕੇ ਮਲਹਾਰ ਰੋਡ, ਭਾਈਵਾਲਾ ਚੌਂਕ ਜਾਂ ਡੀਸੀ ਆਫਿਸ ਨੂੰ ਜਾਣਾ ਚਾਹੁੰਦੇ ਹੋ ਤੇ ਤੁਸੀਂ ਅੱਜ ਨਹੀਂ ਜਾ ਸਕਦੇ, ਬਲਕਿ ਅੱਜ ਨਹੀਂ ਬਲਕਿ ਕੱਲ੍ਹ ਵੀ ਨਹੀਂ ਜਾ ਸਕਦੇ, ਕਿਉਂਕਿ ਵੱਡੀ ਗੱਲ ਇਹੀ ਹੈ ਕਿ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਵੀ ਇਸ ਨੂੰ ਲੈ ਕੇ ਇੱਕ ਅਲਰਟ ਕੀਤਾ ਗਿਆ ਸੀਗਾ। ਔਰ ਇਸ ਅਲਰਟ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਫ਼ ਤੌਰ ਤੇ ਇੱਕ ਚੀਜ਼ ਲਿਖੀ ਹੋਈ ਸੀਗੀ ਇਹਦੇ ਵਿੱਚ ਅਲਰਟ ਦੇ ਵਿੱਚ ਕਿ ਭਾਰਤ ਨਗਰ ਚੌਂਕ ਵਿਖੇ ਐਲੀਵੇਟਡ ਫਲਾਈਓਵਰ ਪੁਲ ਦੀ ਜਿਹੜੀ ਚੱਲ ਰਹੀ ਉਸਾਰੀ ਦੀ ਕੰਮ ਕਾਰਨ ਸ਼ਨੀਵਾਰ, ਐਤਵਾਰ ਮਿਤੀ ਵੀਹ ਅਤੇ ਇੱਕੀ ਜਨਵਰੀ ਨੂੰ ਬੱਸ ਸਟੈਂਡ ਤੋਂ ਡੀਸੀ ਦਫ਼ਤਰ ਜਾਣ ਵਾਲੀ ਸਾਈਡ ਆਵਾਜਾਈ ਲਈ ਬੰਦ ਰਹੇਗੀ। ਤੋ ਜਿਸ ਪ੍ਰਕਾਰ ਤੁਹਾਨੂੰ ਅਸੀਂ ਦਿਖਾਇਆ ਕਿ ਅਗਰ ਤੁਸੀਂ ਸਮਰਾਲਾ ਚੌਂਕ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਅਗਰ ਭਾਰਤ ਨਗਰ ਚੌਂਕ ਡੀਸੀ ਆਫਿਸ ਨੂੰ ਜਾਣਾ ਚਾਹੁੰਦੇ ਹੋ, ਯਾਨੀ ਕਿ ਉੱਥੋਂ ਆ ਕੇ ਅਗਰ ਤੁਸੀਂ ਆਪਣੇ ਖੱਬੇ ਹੱਥ ਮੁੜਨਾ ਮੁੜੋਗੇ ਤੇ ਤੁਹਾਨੂੰ ਇਹ ਰਸਤਾ ਦੋ ਦਿਨਾਂ ਦੇ ਲਈ ਬੰਦ ਮਿਲੇਗਾ, ਕਿਉਂਕਿ ਕਾਰਨ ਇਹ ਹੈ ਕਿ ਐਲੀਵੇਟਡ ਫਲਾਈਓਵਰ ਦਾ ਕੰਮ ਚੱਲ ਰਿਹਾ ਹੈ।
ਅੱਧਾ ਅੱਧਾ ਘੰਟਾ ਹੋਇਆ ਘੱਟੋ ਘੱਟ, ਮੈਂ ਪਿੱਛੋਂ ਦੀ ਫਸਿਆ ਆਈ ਇਸੇ ਰੋਡ ਤੋਂ ਭਾਰਤ ਨਗਰ ਚੌਂਕ ਤੇ, ਅੱਗੇ ਵੀ ਰਸ਼ ਹੈ, ਮੈਨੂੰ ਪਤਾ ਨਹੀਂ ਕਿੰਨਾ ਟਾਈਮ ਹੋਰ ਲੱਗੇਗਾ।
ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ?
ਮੈਂ ਤਾਂ ਕੋਚੇ ਮਾਰਕੀਟ ਤੋਂ ਆਇਆ ਵਾਂ, ਆਂਦੇ ਆਂਦੇ ਅੱਧਾ ਘੰਟਾ ਲੱਗ ਗਿਆ ਘੱਟੋ ਘੱਟ ਇੱਥੇ। ਇੱਥੇ ਬਹੁਤ ਜ਼ਿਆਦਾ ਇਸੇ ਰੋਡ ਤੋਂ ਜਾਮ, ਇੱਥੇ ਜਾਮ, ਹੁਣ ਅੱਗੇ ਫਿਰ ਜਾਮ, ਬਹੁਤ ਜ਼ਿਆਦਾ ਜਾਮ ਹੈ। ਪੁੱਲ ਬਣਨ ਦਾ ਕੋਈ ਫਾਇਦਾ ਹੈ ਹੀ ਨਹੀਂ ਅਜੇ ਤੱਕ ਤਾਂ।
ਤੇ ਅਗਰ ਹੁਣ ਗੱਲ ਕਰੀਏ, ਕਿੰਨਾ ਤੇਲ ਲੱਗ ਗਿਆ ਤੁਹਾਡਾ ਹੁਣ ਤੱਕ ਆਉਂਦੇ ਤੇ ਸਾਰਾ?
ਤੇਲ ਦੇ ਸਮਾਂ ਲੱਗ ਹੀ ਜਾਏਗਾ, ਇੱਕ ਲੀਟਰ ਦੇ ਕਰੀਬ ਲੱਗ ਹੀ ਗਿਆ ਹੁਣ ਤੇ।
ਘੰਟਾ ਨਾ ਨਾ ਕਰੋ, ਹੌਲੀ।
ਲੱਗ ਹੀ ਗਿਆ, ਬਹੁਤ ਹੌਲੀ ਲਿਆਇਆ, ਮਤਲਬ ਟ੍ਰੈਫਿਕ ਪੂਰਾ ਜਾਮ ਹੈ, ਤਿੰਨ ਗਲੀਆਂ ਵਿੱਚੋਂ ਲੰਘ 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 ਕੇ ਆਇਆ, ਇੱਕ ਲੀਟਰ ਤਾਂ ਲੱਗ ਹੀ ਗਿਆ ਹੈ।
ਕਾਫੀ ਖੱਜਲ ਖਰਾਬੀ।
ਇਹਨਾਂ ਦਾ ਕੋਈ ਮਾਰਜ ਬਚਣਾ ਨਹੀਂ ਜਿੰਨਾ ਤੇਲ ਲੱਗ ਜਾਣਾ।
ਅਸੀਂ ਪੱਖੋ ਵਾਲੇ ਜੀ।
ਕਿੰਨਾ ਕੁ ਲੇਟ ਹੋ ਗਏ, ਕਿੰਨੇ ਜਾਮ ਦੇ ਕਰੇ, ਕਿੰਨੇ ਦੇਰ ਦੇ ਜਾਮ ਤੇ ਖੜੇ ਹੋ?
ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ।
ਘੰਟਾ ਹੋ ਗਿਆ, ਤੇ ਘੰਟੇ ਦੇ ਵਿੱਚ ਇੱਥੇ ਕਿੱਥੇ ਤੱਕ ਪਹੁੰਚੇ ਹਲੇ?
ਹਜੇ ਤਾਂ ਭਾਰਤ ਨਗਰ ਵੀ ਨਹੀਂ ਪਾਰ ਕੀਤਾ।
ਅੱਛਾ, ਤੇ ਕਾਫੀ ਪਰੇਸ਼ਾਨੀ ਹੋ ਰਹੀ ਹੈ ਜਾਮ ਦੇ ਕਰਕੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਜਾਣਾ ਕਿੰਨੀ ਕਿੰਨੀ ਦੇਰ ਹੋ ਗਈ ਹੈ?
ਘੰਟਾ ਹੋ ਗਿਆ ਖੜਿਆਂ ਨੂੰ, ਘੰਟਾ ਸਾਨੂੰ ਜਾਂਦੇ ਨੂੰ ਲੱਗ ਜਾਣਾ ਮਹਾਰਾਜ।
ਸਰ, ਅਸੀਂ ਜਾਣਾ ਭਾਰਤ ਨਗਰ ਚੌਂਕ ਤੋਂ ਅੱਗੇ।
ਤੁਹਾਨੂੰ ਪਤਾ ਕਿ ਰਸਤਾ ਜਿਹੜਾ ਦੋ ਦਿਨਾਂ ਲਈ ਬੰਦ ਹੈਗਾ ਡੀਸੀ ਦਫ਼ਤਰ ਜਾਣ ਵਾਲਾ ਰਸਤਾ ਭਾਰਤ ਨਗਰ ਤੋਂ, ਦੋ ਦਿਨਾਂ ਲਈ ਬੰਦ ਕੀਤਾ ਹੈ, ਇਸ ਬਾਰੇ ਇਨਫੋਰਮੇਸ਼ਨ ਨਹੀਂ ਹੈ।
ਬੰਦ ਕੀਤਾ ਹੋਇਆ ਜੀ? ਨਹੀਂ ਸਰ, ਸਾਨੂੰ ਨਹੀਂ ਪਤਾ, ਕੋਈ ਇਨਫੋਰਮੇਸ਼ਨ ਨਹੀਂ ਜੀ।
ਕਿੰਨੀ ਦੇਰ ਤੋਂ ਜਾਮ ਵਿੱਚ ਫਸੇ ਹੋ?
ਹੋ ਗਏ ਦਸ ਮਿੰਟ ਹੋ ਗਏ।
ਦਸ ਮਿੰਟ ਹੋ ਗਏ ਤੁਹਾਨੂੰ, ਤੇ ਪਰੇਸ਼ਾਨੀ ਪੂਰੀ ਹੋ ਰਹੀ ਹੈ ਰਸਤਾ ਬੰਦ ਹੋਣ ਕਰਕੇ?
ਹਾਂ, ਪਰੇਸ਼ਾਨੀ ਪਰੇਸ਼ਾਨੀ ਹੈ, ਲੋਕ ਸਕੂਟਰ ਬੰਦ ਕਰਕੇ ਗੱਡੀਆਂ 'ਚ ਘੁੰਮਦੇ ਅੱਜ ਕੱਲ੍ਹ, ਗੱਡੀਆਂ ਦੀ ਲਾਈਨਾਂ ਲੱਗੀਆਂ ਹੋਈਆਂ ਨੇ, ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ।
ਤੁਹਾਨੂੰ ਪਤਾ ਰਸਤਾ ਦੋ ਦਿਨਾਂ ਲਈ ਬੰਦ ਸੀਗਾ, ਵੀਹ ਤੇ ਇੱਕੀ ਤੇ ਡੀਸੀ ਦਫ਼ਤਰ ਜਾਣ ਵਾਲਾ?
ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੱਜ ਹੀ ਆਇਆ ਇੱਧਰਲੇ ਪਾਸੇ।
ਅੱਛਾ, ਰਸਤਾ ਦੋ ਦਿਨ ਲਈ ਬੰਦ ਸੀਗਾ,
ਹਾਂਜੀ ਹਾਂਜੀ। ਤੇ ਹੁਣ ਅੱਗੇ ਖੁੱਲ੍ਹਾ ਰਹੇਗਾ ਇਹ?
ਦੋ ਦਿਨਾਂ ਲਈ ਬੰਦ।
ਦੋ ਦਿਨ ਹੋਰ?
ਅੱਗੋਂ ਦੀ ਹਾਂ, ਅੱਗੋਂ you you turn ਤੁਹਾਨੂੰ ਘੁੰਮਣਾ ਜਾਣਾ।
ਇਹ ਤਾਂ ਪਿੱਛੇ ਤੱਕ ਲਾਈਨ ਬਹੁਤ ਲੰਬੀ ਲੱਗੀ ਹੈ, ਮੋਟਰਸਾਈਕਲ ਕਰਕੇ ਮੈਂ ਵਿੱਚੋਂ ਵਿੱਚੋਂ ਨਿਕਲਿਆ, ਨਹੀਂ ਤਾਂ ਗੱਡੀਆਂ ਤਾਂ ਫਸੀਆਂ ਬੈਠੀਆਂ ਨੇ।
ਗੱਡੀਆਂ ਨੂੰ ਤਾਂ ਕਾਫੀ ਟਾਈਮ ਲੱਗਦਾ, ਕਹਿੰਦੇ ਘੰਟਾ ਘੰਟਾ ਹੋ ਗਿਆ ਸਾਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਇਹਨੇ ਧਰਮ ਦੀ ਕਲਾਸ ਤੇ ਜਾਣਾ, ਉਹ ਇੱਥੇ ਹੀ ਹੋ ਗਈ ਧਰਮ ਕਲਾਸ।
ਅੱਛਾ, ਠੀਕ ਹੈ। ਕਿੰਨੀ ਦੇਰ ਤੱਕ ਜਾਮ ਵਿੱਚ ਫਸੇ ਹੋਏ ਸੀ?
ਘੰਟਾ ਹੋ ਗਿਆ।
ਘੰਟਾ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਘੰਟਾ ਹੋਇਆ, ਘੰਟੇ ਦੇ ਜਾਮ ਵਿੱਚ ਹੀ ਫਸੇ ਹੋਏ ਆ। ਕਿੰਨੀ ਦੇਰ ਜਾਮ ਫਸੇ ਹੋ?
ਹੈ?
ਕਿੰਨੀ ਦੇਰ ਤੋਂ ਜਾਮ 'ਚ ਫਸੇ ਹੋਏ ਆ?
ਜਾਮ 'ਚ ਜਾਮ ਤਾਂ ਹੋ ਹੀ ਗਿਆ ਘੰਟਾ ਡੇਢ ਘੰਟਾ।
ਘੰਟਾ ਡੇਢ ਘੰਟਾ ਹੋ ਹੀ ਗਿਆ।
ਹਾਂ।
ਇਹ ਰਸਤਾ ਤੁਹਾਨੂੰ ਪਤਾ ਦੋ ਦਿਨ ਲਈ ਬੰਦ ਆ ਡੀਸੀ ਦਫ਼ਤਰ ਜਾਣ ਵਾਲਾ ਭਾਰਤ ਨਗਰ ਚੌਂਕ ਤੋਂ,
ਬੇਟੇ, ਇਹ ਮੁਲਕ ਦਾ ਸਾਰਾ ਹੀ ਬੰਦ ਆ, ਇਹਨੂੰ ਖੁੱਲ੍ਹਾ ਕੀ ਮੰਨਦੇ ਹੋ? ਬੰਦੇ ਹੀ ਇਹੋ ਜਿਹੇ ਜਿਹੀਆਂ ਨੀਤੀਆਂ ਨੇ।
ਤੇ ਪਰੇਸ਼ਾਨੀ ਪੂਰੀ। ਜਾਣਾ ਕਿੱਥੇ ਸੀ ਤੁਸੀਂ?
ਮੈਂ ਜਾਣਾ ਲੁਧਿਆਣੇ, ਧੱਕੇ ਖਾਂਦੇ ਆ, ਹੋਰ ਕਿੱਥੇ ਜਾਣਾ?
ਠੀਕ ਠੀਕ।
ਇਹ ਜੇ ਮੁਲਕ ਦਾ ਸਾਰਾ ਸਿਸਟਮ ਹੀ ਬੰਦ ਆ, ਕੋਈ ਢਾਂਚਾ ਖੁੱਲ੍ਹਾ ਤਾਂ ਹੀ ਤਾਂ ਮੁਲਕ ਭੱਜਿਆ ਜਾਂਦਾ ਬਾਹਰ ਨੂੰ।
ਹੂੰ
ਠੀਕ ਹੈ ਜੀ, ਮੈਂ ਕਿਹਾ ਬੇੜਾ ਗਰਕ ਕੀਤਾ ਪਿਆ ਪੰਜਾਬ ਦਾ, ਲੁਧਿਆਣੇ ਦਾ। ਆਹ ਪ੍ਰਦੂਸ਼ਣ, ਆਹ ਟ੍ਰੈਫਿਕ ਦਾ ਹਾਲ ਦੇਖ ਲਓ ਕੀ ਉਰੇ ਕਿਸੇ ਦਾ ਕੋਈ ਮੇਨਟੇਨੈਂਸ ਨਹੀਂ ਹੈਗੀ, ਕੋਈ ਪੁਲਿਸ ਮੁਲਾਜ਼ਮ ਕਿਸੇ ਦਾ, ਕੋਈ ਕਿਸੇ ਦਾ, ਸਭ ਪੈਸੇ ਵਾਲੇ ਬ- ਰੋਜ਼ਗਾਰ ਬੰਦੇ ਨੂੰ ਤੰਗ ਵਾਲਾ, ਪਰੇਸ਼ਾਨ ਵਾਲਾ ਕੰਮ ਆ ਉਰੇ ਇਸ ਟਾਈਮ।
ਕਿੰਨੀ ਦੇਰ ਹੋ ਗਈ ਜਾਮ 'ਚ ਫਸੇ ਹੋਏ? ਕਿੰਨੀ ਪਰੇਸ਼ਾਨੀ ਆ ਰਹੀ ਹੈ?
ਉਰੇ ਅੱਧਾ ਘੰਟਾ ਹੋ ਗਿਆ ਜੇ ਟ੍ਰੈਫਿਕ ਖੜੇ ਨੂੰ, ਉਹ ਪਿੱਛੇ ਢੋਲੇ ਵਾਲਾ ਜਾਮ ਲੱਗਿਆ ਪਿਆ ਵਾ, ਕੋਈ ਕਿਸੇ ਦਾ ਹੈ ਹੀ ਨਹੀਂ ਉਰੇ, ਕਿਸੇ ਦਾ ਕੋਈ ਮਤਲਬ ਨਹੀਂ। ਮੈਂ ਕਹਿੰਦਾ ਪੁਲਿਸ ਮੁਲਾਜ਼ਮ ਹਰੇਕ ਬੰਦਾ ਪੈਸੇ ਦੇ ਪਹੁੰਚ ਤੇ ਆ, ਹੁਣ ਪੁਲਿਸ ਵਾਲੇ ਆਣ ਕਰਾਣ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਾਮ ਦੇ ਕਰਕੇ ਲੁਧਿਆਣਾ ਵਾਸੀਆਂ ਨੂੰ ਪਰੇਸ਼ਾਨੀ ਤਾਂ ਜ਼ਰੂਰ ਆ ਰਹੀ ਹੈ। ਹਰ ਕਿਸੇ ਨੇ ਆਪਣੇ ਵਿਚਾਰ ਜਿਹੜੇ ਆ ਇਸ ਜਾਮ ਦੇ ਅਨੁਸਾਰ ਜਿਹੜਾ ਸਾਂਝੇ ਕੀਤੇ ਨੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।